ਸੇਲ ਸੇਲ ਸੀਕੇ ਲਿਕੁਇਡੇਸ਼ਨ ਵਾਲਾ ਕੋ ਸੇਲ ਲੱਗੀ। ਭਾਜੀ, ਮੱਥਾ ਤੇਰੀ ਪਾੜ ਗਿਆ।
ਭਾਜੀ, ਤੁਸੀਂ ਕਿਹੜੀ ਸੇਲ ਲਾਤੀ? ਬਾਹਰ ਤੁਹਾਡੇ ਬੰਦੇ ਨੇ ਇੰਨੀ ਖੱਪ ਪਾਈ ਆ।
ਭਾਜੀ, ਸਾਡੇ ਕੋਲ ਗਿਫਟ ਸੇਲ ਚੱਲਦੀ ਪਈ ਆ। ਜੇਕਰ ਤੁਸੀਂ ਪੰਜਾਹ ਡਾਲਰ ਦੀ ਸਾਡੇ ਕੋਲ ਸ਼ਾਪਿੰਗ ਕਰਦੇ ਜੇ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਘੜੀ ਵੀ ਦੇ ਸਕਦੇ ਆ ਤੇ ਪਰਫਿਊਮ ਵੀ ਦੇ ਸਕਦੇ ਆ। ਆਹ ਵੀ ਪਾ ਕੇ ਵੇਖੋ ਭਾਜੀ।
ਰਾਜਾ ਹਿੰਦੁਸਤਾਨੀ, ਅਮੀਰ ਖਾਨ ਦਾ ਭਤੀਜਾ ਲੱਗਣ ਡਿਆ ਈ।
ਜੇਕਰ ਤੁਸੀਂ ਪੰਜਾਹ ਡਾਲਰ ਤੋਂ ਵੱਧ ਦੀ ਸ਼ਾਪਿੰਗ ਕਰਦੇ ਜੇ ਤੇ ਫਿਰ ਤੁਹਾਨੂੰ ਏਸੀ ਤੇ ਬਾਰਬੀਕਿਊ ਦਾ ਕਵਰ ਬਿਲਕੁਲ ਫ੍ਰੀ ਮਿਲੂਗਾ। ਇਹ ਭਰਾਵਾ, ਇਹ ਏਸੀ ਥੋੜੀ ਹੈਗਾ ਵਾ ਜਿਹੜਾ ਕਵਰ ਪਾਈ ਜਾਂਦਾ ਨੂੰ। ਜੇਕਰ ਤੁਸੀਂ ਦੋ ਸੌ ਡਾਲਰ ਤੋਂ ਪਲੱਸ ਦੀ ਸ਼ਾਪਿੰਗ ਕਰਦੇ, ਉਹਦੇ ਵਿੱਚ ਤੁਹਾਨੂੰ ਆਪਾਂ ਗਿਫਟ ਦਵਾਂਗੇ ਫਲਾਵਰ ਸਟੈਂਡ, ਬਾਰ ਚੇਅਰ। ਉਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਗਿਫਟ ਹੈਗੇ ਆ। ਭਾਜੀ, ਇਸ ਤੋਂ ਇਲਾਵਾ ਆਪਣੇ ਕੋਲ ਪੂਰੇ ਸਟੋਰ ਤੇ ਪੰਜਾਹ ਤੋਂ ਅੱਸੀ ਪਰਸੈਂਟ ਤੱਕ ਦੀ ਆਫਰ ਲੱਗੀ ਹੋਈ ਆ। ਸਾਡੇ ਕੋਲ ਕੋਈ ਵੀ ਕਸਟਮਰ ਜੇ ਸ਼ਾਪਿੰਗ ਕਰਨ ਵਾਸਤੇ ਆਉਂਦਾ ਵਾ, ਅਸੀਂ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦਿੰਦੇ ਆ।
ਭਾਜੀ, ਇਸ ਤੋਂ ਇਲਾਵਾ ਸਾਡੇ ਕੋਲ ਮੇਕਅਪ ਦੇ ਸਮਾਨ ਦੇ ਉੱਤੇ ਵੀ ਆਫਰ ਲੱਗੀ ਹੋਈ ਜੇ। ਆ ਮਹਿੰਗੇ ਮਹਿੰਗੇ ਬ੍ਰਾਂਡਾਂ ਦੀਆਂ ਲਿਪਸਟਿਕਾਂ ਦਸ ਡਾਲਰਾਂ ਦੀ ਚਾਰ, ਆਪਣੀ ਵਾਈਫ ਵਾਸਤੇ ਲੈ ਜਾਓ।
ਨਹੀਂ ਭਾਜੀ, ਮੇਰਾ ਤਾਂ ਵਿਆਹ ਨਹੀਂ ਹੋਇਆ ਅਜੇ।
ਸਹੇਲੀ ਕੋਈ, ਗਰਲਫ੍ਰੈਂਡ?
ਸਹੇਲੀ ਕੀ ਭਾਜੀ ਮੇਰੀ।
ਕਿਹੜੀ?
ਜੀਤੀ।
ਅੱਛਾ ਜੀ, ਤੇ ਟਿੱਕੀਆਂ ਵੇਚਦੀ ਜਿਹੜੀਆਂ ਉਹ ਪਿੱਛੇ ਦੇ ਉਹਨਾਂ ਦੀ ਗਲੀ 'ਚ ਤੁਸੀਂ ਫੜੇ ਗਏ ਹੋ। ਬਹੁਤ ਮੁੱਕੀ ਵਰੀ ਉਸਤਾਦ, ਮੈਂ ਵੀ ਜਿੰਨੀਆਂ ਕੁ ਵਰੀਆਂ ਨਾ ਮੇਰੇ ਕੋ ਉੱਤੋਂ ਦੀ ਮੈਂ ਵੀ ਬੜੀਆਂ ਵਰਾਈਆਂ। ਜੀਤੀ ਨੇ ਤੁਹਾਡੇ ਨਾਲ ਮਾੜੀ ਕੀਤੀ।
ਭੇਦ ਨਹੀਂ ਖੋਲੀ ਤੇ ਭੇਦ।
ਠੀਕ, ਚਲੋ ਠੀਕ ਹੈ। ਕਿੰਨੀਆਂ ਲਿਪਸਟਿਕਾਂ ਪੈਕ ਕਰਾਂ? ਮੈਂ ਹੀ ਫੜਾ ਦੋਨੋਂ ਜਾਣ ਲੱਗਿਆ।